ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਨਰਸਰੀ ਵਿੱਚ ਰੁੱਖਾਂ ਤੋਂ ਇਲਾਵਾ, ਛੋਟੇ ਜਿਹੜੇ ਸ਼ਰਬਸ ਤੋਂ ਇਲਾਵਾ ਅਸੀਂ ਬੇਲਾਂ ਵੀ ਤਿਆਰ ਕਰਦੇ ਹਾਂ। ਬੇਲਾਂ ਕਿਹੜੀ ਕਿਹੜੀ ਤਿਆਰ ਕਰਦੇ, ਉਹਦੇ ਬਾਰੇ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਮੇਰੇ ਹੱਥ 'ਚ ਸਿਹਰਾ ਬੇਲ ਆ। ਇਹ ਇੰਨੀ ਤਕੜੀ ਬੇਲ ਆ, ਜਿਵੇਂ ਆਪਾਂ ਹਵੇਲੀ ਜਾਂਦੇ ਹਾਂ ਜਲੰਧਰ ਵਾਲੀ, ਉੱਥੇ ਆਪਾਂ ਦੇਖਦੇ ਹਾਂ ਪੁਲਾਂ ਤੋਂ ਥੱਲੇ ਸਿੱਟੀ ਹੋਈ ਹੈ, ਇੰਨਾ ਸੋਹਣਾ ਲੱਗਦਾ ਹੈਗਾ। ਜਾਂ ਕਿਤੇ ਛੰਨ ਤੇ ਪਾ ਸਕਦੇ ਹਾਂ ਜਾਂ ਕੋਈ ਟਨਲ ਬਣਾ ਸਕਦੇ ਹਾਂ ਇਹ ਸਿਹਰਾ ਬੇਲ ਦੀ। ਉਸ ਤੋਂ ਬਾਅਦ ਮਛਲੀ ਬੇਲ ਆ, ਮਛਲੀ ਵਾਂਗੂ ਫੁੱਲ ਪੀਲੇ ਰੰਗ ਦਾ ਹੁੰਦਾ, ਬਹੁਤ ਸੋਹਣਾ ਲੱਗਦਾ, ਇਹਦੀ ਬੇਲ ਬੜੀ ਸੋਹਣੀ ਲੱਗਦੀ ਹੈ। ਉਸ ਤੋਂ ਬਾਅਦ ਆਹ ਟਕੋਮਾ ਬੇਲ ਆ, ਛੋਟੇ ਛੋਟੇ ਹੁਣ ਟਕੋਮਾ ਬੇਲ ਨੂੰ ਫੁੱਲ ਲੱਗਿਆ ਸੰਤਰੀ ਔਰੰਜ ਰੰਗ ਦੇ। ਉਸ ਤੋਂ ਬਾਅਦ ਸਾਡੇ ਕੋਲ ਲਸਣ ਬੇਲ ਆ, ਇਹਦੇ ਪੱਤੇ ਤੋਂ ਲਸਣ ਦੀ ਜਿਵੇਂ ਉਹ ਲਸਣ ਦੀ ਸਮੈਲ, ਉਸ ਤਰ੍ਹਾਂ ਸਮੈਲ ਆਉਂਦੀ ਹੈਗੀ ਆ। ਉਸ ਤੋਂ ਸਾਡੇ ਕੋਲ ਆਹ ਝੁਮਕਾ ਬੇਲ ਆ, ਮਤਲਬ ਆਹ ਝੁਮਕਾ ਬੇਲ ਆ, ਇਹ ਤੇ ਬਹੁਤ ਇਹਨੂੰ ਮਧੂਮਾਲਤੀ ਬੋਲ ਦਿੰਦੇ ਆ, ਤਾਂ ਬਹੁਤ ਹੀ ਸੁਗੰਧਮਈ ਇਹ ਬੇਲ ਹੈਗੀ ਆ। ਤਾਂ ਇਸ ਤੋਂ ਇਲਾਵਾ ਅਸੀਂ ਬੁਗਨ ਬੇਲ ਤਿਆਰ ਕਰਦੇ ਹਾਂ। ਤਾਂ ਬੁਗਨ ਬੇਲਾਂ ਜਿਹੜੀਆਂ ਹੈਗੀਆਂ, ਉਹ ਤੁਸੀਂ ਉਹਨੂੰ ਵੀ ਰਸਤੇ ਤੇ ਲਾ ਸਕਦੇ ਹੋ, ਕੋਈ ਗੇਟ ਬਣਾਉਣਾ ਹੋਵੇ ਜਾਂ ਕੋਈ ਛੰਨ ਜਿਹੜੀ ਹੋਵੇ, ਉਹ ਛੰਨ 'ਚ ਪਾ ਸਕਦੇ ਹੋ। ਤੇ ਬੁਗਨ ਬੇਲਾਂ 'ਚ ਕਿਹਾ ਜਾਂਦਾ ਵੀ ਹੈਗਾ ਵੀ ਦੇਖਿਆ ਸੀ, ਮਤਲਬ ਕਹਿੰਦਾ ਵੀ ਬਹੁਤ ਸਾਰੇ ਪੰਛੀ ਲੁਕਦੇ ਹੈਗੇ ਆ ਰਾਤ ਨੂੰ, ਸ਼ਾਮ ਨੂੰ। ਤਾਂ ਇਸ ਲਈ ਜਿਹੜੀ ਬੇਲਾਂ ਦਾ ਆਪਣੀ ਮਹੱਤਤਾ ਹੈਗੀ, ਸੋਹਣੀਆਂ ਸੁਗੰਧਮਈ ਹੁੰਦੀ ਹੈ, ਸੋਹਣੀਆਂ ਲੱਗਦੀਆਂ ਹੈਗੀਆਂ ਬੇਲਾਂ।